ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ।
ਉਹਨੂੰ ਵੱਛੀ ਬੰਨੇ ਦੇ ਅੱਗੇ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਤਿੰਨ ਸੂਈਆਂ ਵਾ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੇ ਦੋ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਚਲੋ ਵਧੀਆ ਹੀ ਚਾਹੀਦਾ।
ਤੇ ਵੇਚਤਾ ਜੇ ਕੱਲ੍ਹ ਵਾਲਾ ਸਾਰਾ ਮਾਲ ਫਿਰ?
ਵੇਖਿਆ ਜੋ
ਅੱਛਾ, ਕਿੰਨੇ ਕੁ ਆਏ ਫੋਨ ਫਿਰ?
ਹਰਪ੍ਰੀਤ ਜੀ, ਫੋਨ ਇੰਨੇ ਕੁ ਆਉਣ ਡੇ ਜੋ ਤੇ ਤਕਰੀਬਨ ਪਰਸੋਂ ਪਾਈ ਸੀ ਆਪਾਂ ਵੀਡੀਓ ਬਾਰਾਂ ਵਜੇ, ਤੇ ਮਾਲ ਸਾਡਾ ਵੇਚ ਗਿਆ ਸੀ ਇੱਕ ਵਜੇ, ਇੱਕ ਘੰਟੇ 'ਚ ਸਾਰਾ ਮਾਲ ਵਿਕ ਗਿਆ ਸੀ, ਛੇ ਦੀ ਛੇ ਗਾਵਾਂ।
ਹਾਂਜੀ, ਪਰਸੋਂ। ਹਾਂਜੀ। ਅੱਛਾ,
ਤਾਂ ਫੋਨ ਅਜੇ ਤੱਕ ਵੀ ਆਈ ਜਾਂਦੇ ਜੋ।
ਠੀਕ ਆ।
ਇਹ ਸੁੱਖ ਨਾਲ ਕੱਲ ਫੇਰ ਲੈਣੀਆਂ ਸੀ ਛੇ ਗਾਵਾਂ, ਅੱਜ ਚਾਰ ਪਾ ਦਿੰਦੇ ਆ, ਦੋ ਫੇਰ ਪਾਵਾਂਗੇ ਪਰਸੋਂ।
ਅੱਛਾ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾ ਆਪਣਾ ਸਰਬਜੀਤ ਸਿੰਘ ਜੋ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਆ।
ਡੇਰਾ ਬਾਬਾ ਨਾਨਕ ਮੇਰੇ ਤੋਂ ਹੈਗਾ ਜੋ ਛੇ ਸੱਤ ਕਿਲੋਮੀਟਰ।
ਠੀਕ ਆ।
ਮੇਰੇ ਲਾਗੇ ਸ਼ਹਿਰ ਰਮਦਾਸ ਪੈਂਦਾ ਅੰਮ੍ਰਿਤਸਰ ਚ, ਪਰ ਹੈਗਾ ਚਾਰ ਕਿਲੋਮੀਟਰ।
ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਸ।
ਠੀਕ ਹੈ ਜੀ, ਤੇ ਚਲੋ ਫਿਰ ਸ਼ੁਰੂਆਤ ਹੈ। ਅੱਜ ਵੀ ਤਾਜ਼ੀਆਂ ਹੀ ਸੂਈਆਂ ਆ ਕੇ ਲਗਭਗ, ਹਨਾ?
ਹਰਪ੍ਰੀਤ, ਪਹਿਲਾ ਸੂਆ ਵਹਿੜਿਆ, ਪਹਿਲਾ ਸੂਆ, ਤੇ ਅਸਲ ਦੇ ਵਿੱਚ ਜਿਹਨੂੰ ਪੰਜਾਬ ਵਾਲੀ ਜਰਸੀਆਂ ਦੇ ਉਹ ਆ।
ਅੱਛਾ, ਪਹਿਲਾ ਸੂਆ। ਠੀਕ ਆ। ਠੀਕ ਆ।
ਪਹਿਲੇ ਸੂਏ ਵੱਛੀ ਅਠਾਰਾਂ ਤੋਂ ਵੀਹ ਲੀਟਰ ਦੁੱਧ ਚਵਾ ਦਊਗੀ ਤੇ ਬਾਰਾਂ ਵਜੇ ਸੂਈ ਸੀ, ਚਾਰ ਵਜੇ ਜੇਰ ਪਾਤੀ ਆ ਪਈ
ਅੱਜ ਰਾਤ ਹੀ ਸਵੇਰੇ, ਮਤਲਬ ਅੱਜ ਰਾਤ ਬਾਰਾਂ ਵਜੇ ਸੂਈ ਹੈ ਤੇ ਸਵੇਰੇ ਤੜਕੇ ਜੇਰ ਪਾਤ।
ਆ, ਤੇ ਚਾਰ ਪੰਜ ਕਿਲੋ ਚੋ ਕੇ ਫਿਰ ਹੌਲੀ ਕਰਤੀ ਤੇ ਜਰਾ ਗਏ ਆ ਵੀ ਜੇਰ ਚੱਲ ਪਾ ਜੇ ਵਧੀਆ।
ਹਾਂ, ਦੇਖ ਸਕਦੇ ਚਾਰ ਪੰਜ ਲੀਟਰ ਜਿਹੜੇ ਕਹਿੰਦੇ ਵੀ ਹੌਲੀ ਕੀਤੀ ਆ ਥੱਲਿਓ।
ਵੱਛੀ ਪਹਿਲਾਂ ਹੀ ਵੀਹ ਲੀਟਰ ਦੁੱਧ ਚਵਾ ਦੂਗੀ ਆ।
ਆਹ ਦੇਖ ਸਕਦੇ ਜੇਰ ਇਹਨੇ ਪ੍ਰੋਪਰ ਪਾਤੀ ਆ, ਆ ਇੱਥੋਂ ਪਤਾ ਲੱਗ ਜਾਂਦਾ। ਬਾਕੀ ਅਜੇ ਥੋੜੇ ਥੋੜੇ ਉਸ ਤਰ੍ਹਾਂ ਹੀ ਆ। ਅਠਾਰਾਂ ਤੋਂ ਵੀਹ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਪਹਿਲੇ ਸੂਏ ਚੱਲੂਗੀ। ਬਾਕੀ ਤਾਜ਼ੀ ਸੂਈ ਆ ਤੇ ਕੋਈ ਲੱਪੇ 'ਚ ਨਹੀਂ ਆ, ਨਿੱਗਰ ਵੈੜ ਆ, ਪੂਰੀ ਰਾਜੀ ਆ ਜਿਹੜੀ।
ਹਰਪ੍ਰੀਤ, ਏਦਾਂ ਦੀ ਵੈੜ ਪਹਿਲਣ ਭਾਵੇਂ ਕੋਈ ਮੰਜੀ ਡਾਲੇ ਥੱਲੇ,
ਠੀਕ ਆ ਜੀ।
ਕੋਈ ਕਰਮਾਂ ਵਾਲੀ ਵੈੜ ਪਹਿਲਣ ਏਦਾਂ ਹਲਾਉਂਦੀ ਆ ਜਿੱਦਾਂ ਇਹ ਹਲਾਉਂਦੀ ਵੇਖੋ।
ਠੀਕ ਆ। ਤੇ ਸੂਈ ਵੀ ਅੱਜ ਹੀ ਆ।
ਮੈਂ ਕਿਹਾ ਅੱਜ ਹੀ ਸੂਈ ਆ ਤਾਂ ਵੱਛੀ ਕੋ ਬੈਠਾ ਨਹੀਂ ਜਾਂਦਾ ਤੇ ਫਿਰ ਜੇਰ ਪੈਣੀ ਸੀ ਤੇ ਹਾਰ ਕੇ ਫਿਰ ਚਾਰ ਕਿਲੋ ਪੰਜ ਚਵਾਈ ਕੀਤੀ ਆ।
ਤੇ ਠੀਕ ਆ।
ਆ
ਇੱਕ ਮਿੰਟ ਥਣ ਦਿਖਾ ਦਈਏ ਤੇ ਆ ਦੇਖ ਸਕਦੇ ਥਣ ਦੇ ਬਣ ਜਾਣੇ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਣੀਆਂ। ਥਣ ਹੁਣ ਵੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ ਤੇ ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਤੇ ਆ ਥਣ ਦਾ। ਲੈ ਜਾਓ।
ਬਾਕੀ ਥੱਲਿਓਂ ਚੰਗੀ ਬਣ ਗਈ ਆ। ਇਹ ਆ ਵੀ ਜੇ ਕਿਸੇ ਵੀਰ ਨੇ ਸ਼ੌਂਕ ਨਾਲ ਨਵੀਂ ਵੈੜ ਘਰੇ ਰੱਖਣੀ ਆ ਤੇ ਉਹਦੇ ਲਈ ਚੰਗੀ ਆ। ਬਾਕੀ ਆ ਇੱਥੇ ਆਣ ਕੇ ਵੇਖੋ, ਪਸੰਦ ਕਰਕੇ ਖੜੋ। ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਵੱਛਾ ਜੋ
ਇਹਦੇ ਮਗਰ ਵੱਛਾ ਹੈ, ਕਾਲਾ ਹੀ ਵੱਛਾ ਹੈ।
ਹਰਪ੍ਰੀਤ ਜੀ, ਜਿੱਦਾਂ ਕੋਈ ਮਰਜ਼ੀ ਬਹਿ ਜੇ, ਠੰਡੀ ਵਾਲੇ ਤਾਂ ਲੇਖੇ ਹੀ ਆ ਵੈੜ ਦੇ ਤੇ
ਠੀਕ ਹੈ। ਤੇ ਬਾਕੀ ਇਹਨਾਂ ਚੀਜ਼ਾਂ ਦੇ ਵੀ ਮੁੱਲ ਪੈਂਦੇ ਆ।
ਮੁੱਲ ਕਰਤੂਤ ਦਾ ਪੈਣਾ ਹਰਪ੍ਰੀਤ। ਹਾਂ, ਫਿਰ ਵੱਛੀ ਪਟਾਕੇ ਪਾ ਦਿੰਦੀ ਜਦੋਂ ਬਣਦੀ ਹੈ, ਜਦੋਂ ਦੁੱਧ ਤੇ ਬਣਨਾ ਨਾ ਵੱਛੀ ਨੇ, ਵੱਛੀ ਬਹਿਣੋਂ ਤੰਗ ਹੋਇਆ ਕਰੂਗੀ, ਇਹਨੂੰ ਤਿੰਨ ਟਾਈਮ ਚੋਣੀ ਪਿਆ ਕਰੂਗੀ।
ਹਾਂਜੀ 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 ਹਾਂਜੀ। ਤੇ ਮੁੱਲ ਫਿਰ ਇਹਦਾ?
ਹਰਪ੍ਰੀਤ, ਹੀਰਿਆਂ ਦਾ ਮੁੱਲ ਤੈਨੂੰ ਪਤਾ ਫਿਰ ਬੰਦਾ ਉਹੋ ਹੀ ਜਾਣਦਾ ਜਿਹੜਾ ਕੋਈ ਅੱਖ ਵਾਲਾ ਹੋਵੇ।
ਠੀਕ ਆ।
ਮੰਗਣ ਨੂੰ ਇਹਦਾ ਮੰਗਲਾ ਅੱਸੀ ਮੰਗਲਾ, ਪਚਾਸੀ ਮੰਗਲਾ, ਵੱਛੀ ਦਾ ਹੱਕ ਹੈ ਅੱਸੀ ਪਚਾਸੀ ਹਜ਼ਾਰ ਦਾ।
ਅੱਛਾ
ਪਰ ਤੈਨੂੰ ਮੈਂ ਦੱਸਿਆ ਸੀ ਤੇ ਰਾਇ ਹੁਣ ਜੀ ਮਾਰਕੀਟ ਦਾ ਦਸ ਹਜ਼ਾਰ ਡਾਊਨ ਆ, ਇਹ ਦਸ ਹਜ਼ਾਰ ਰਾਇ ਦੇ ਦਾਂਗੇ, ਵੱਛੀ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਥੋੜੀ ਕੁ ਛੋਟ ਹੋਰ ਕਰ ਦਈਏ।
ਹਰਪ੍ਰੀਤ, ਇਹ ਨਗੀਨਾ ਆ, ਖੁਰਲੀ ਦੇ ਬੰਦ ਸ਼ਿੰਗਾਰ ਆ ਘਰ ਦਾ।
ਨਹੀਂ ਨਹੀਂ, ਇਹ ਤਾਂ ਗੱਲ ਤੁਹਾਡੀ ਸਹੀ ਜੇ, ਥੋੜਾ ਕੁ ਮਾਨ ਕਰ ਦਈਏ।
ਹਾਂਜੀ, ਕਰਦਾ ਪਰ ਥੋੜਾ ਹੀ ਕਰਿਓ।
ਚਲੋ ਥੋੜਾ ਕਰ ਦਈਏ, ਬਹੱਤਰ ਬਹੱਤਰ ਹਜ਼ਾਰ ਦੀ ਦੇ ਦਈਏ।
ਵੱਛੀ ਵੱਛੀ ਜੋ ਗਾਂ ਦੀ ਗੱਲਾਂ ਜੋ ਬਰੀਡ ਵਾਲਾ ਕੰਮ ਹੈ। ਹਰਪ੍ਰੀਤ, ਇੱਕੋ ਹੀ ਗੱਲ ਕਰਨੀ ਆ, ਸੱਤਰ ਹਜ਼ਾਰ ਚੋਂ ਰੁਪਈਆ ਸੌ ਛੱਡਣਾ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ, ਰੁਪਈਆ ਸੌ ਛੱਡ ਦਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ, ਪਰ ਹੀਰਾ ਜਿਹਨੂੰ ਕਹਿੰਦੇ ਨਾ, ਹੀਰਾ ਵੱਛੀ ਆ।
ਆਹ ਦੇਖ ਸਕਦੇ ਹਵਾਨੇ ਦੇ ਮਗਰ ਵੀ ਨਾੜਾਂ ਵਾ, ਦੋਨਾਂ ਪਾਸੇ ਵੀ ਨਾੜਾਂ ਚੰਗੀਆਂ ਵਾ।
ਆ
ਤੇ ਹੁਣ
ਸਾਹੀਵਾਲ ਲੱਭਦੀ ਨਹੀਂ ਹਰਪ੍ਰੀਤ, ਐਡੀ ਵੱਡੀ ਸਾਹੀਵਾਲ ਜਿਹੜੀ ਆ ਨਾ।
ਤੇ ਆ ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਇੱਕ ਵਾਰੀ ਲੱਗ ਗਿਆ ਤਾਂ। ਬਾਕੀ ਥਣ ਬੜਾ ਲਾਜਵਾਬ ਲੱਗਾ ਇਹਦੇ ਕੋਲ।
ਮੈਂ ਕਿਹਾ ਕਾਹਨੂੰ ਗੱਲਾਂ ਹਰਪ੍ਰੀਤ ਹਟ ਤੋਂ।
ਇਹ ਕਿੰਨੇ ਚਿਰ ਦੀ ਸੂਈ ਆ? ਇਹ ਕਦੋਂ ਦੀ ਸੂਈ ਜੇ?
ਹਰਪ੍ਰੀਤ ਜੀ, ਕੱਲ ਸ਼ਾਮੀ ਇਹਨੇ ਸੱਤ ਵਜੇ ਜੇਰ ਪਾਈ ਆ, ਕੱਲ ਸ਼ਾਮੀ ਸੱਤ ਵਜੇ ਆ।
ਠੀਕ ਆ। ਇਹਦੀਆਂ ਮਤਲਬ ਇੱਕ ਦੋ ਚਵਾਈਆਂ ਹੋਈਆਂ ਹਲੇ ਕੇ ਬਾਅਦ ਚ।
ਬਸ ਇਹ ਸਮਝ ਲਓ ਤਾਂ ਡੇਢ ਕੁ ਚਵਾਈ ਹੋਈ ਆ, ਕਿਉਂਕਿ ਕੱਲ ਥੋੜੀ ਚੋਈ ਤੇ ਸਵੇਰੇ ਚਾਰ ਕਿਲੋ ਕੱਢੀ ਆ।
ਠੀਕ ਹੈ ਜੀ, ਠੀਕ ਹੈ। ਚਾਰ ਕੁ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਸਵੇਰੇ ਚੋਇਆ ਇਹਦਾ, ਸ਼ਾਮੀ ਧਾਰਾਂ ਧੁਰੇ ਮਾਰੀਆਂ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਹੈਗੀ, ਕਰੋਸ 'ਚ ਆ,
ਮੈਂ ਕਿਹਾ ਐਡੀ ਕਿ ਸ਼ਾਂਤ ਆ ਨਾ ਹਰਪ੍ਰੀਤ ਹਰਪ੍ਰੀਤ ਜੀ, ਐਡੀ ਸ਼ਾਂਤ ਸ਼ਾਹੀ ਵਾਲ ਲੱਭਦੀ ਨਹੀਂ ਹੈਗੀ।
ਬੜੇ ਸ਼ਾਂਤ ਜਿਹੇ ਸੁਭਾਅ ਦੀ ਆ। ਤੇ ਆ ਥਣ ਇੱਕ ਵਾਰੀ ਤੁਹਾਨੂੰ ਲਾਗੇ ਤੇ ਦਿਖਾਈਏ ਇਹਦਾ। ਥਣ ਜਿਹੜਾ ਇਹੋ ਜਿਹਾ ਥਣ ਗਾਵਾਂ 'ਚ ਘੱਟ ਲੱਭਦਾ ਵਾ, ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦਾ ਥਣ ਆ।
ਮੂੰਹ ਇਹਨੂੰ ਗਿਰਦਾ ਲੱਗਾ ਜੋ, ਐਵੇਂ ਨਹੀਂ ਇਹ ਸ਼ਾਂਤ, ਜਿਹੜਾ ਬੂਥਾ ਉਹ ਗਿਰਦਾ ਆ।
ਬਾਕੀ ਚਲੋ ਜਿਹੜੀ ਵੀ ਆ, ਦੁੱਧ ਇਹਨਾਂ ਗਾਵਾਂ ਦਾ ਸੰਘਣਾ ਹੁੰਦਾ ਆ,
ਵੱਡੀ ਗਾਂ ਆ ਤੇ।
ਫੈਟ ਚੰਗੀ ਹੁੰਦੀ ਇਹਨਾਂ ਗਾਵਾਂ ਦੀ ਤੇ ਹੈਗੀ ਸ਼ਾਂਤ ਸੁਭਾਅ ਦੀ ਆ, ਠੰਡੀ ਸੀਲ ਹੈ।
ਤੇ ਇਹ ਉਤਰਾਂ ਵੀਰ ਜੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਰਪ੍ਰੀਤ ਬਹੁਤੀ ਠੰਡੀ ਵਹਿੜ ਆ, ਠੀਕ ਆ।
ਆਹ ਦੇ ਸਾਡੇ ਥਾਂ।
ਅੱਗੇ ਡਰ ਗਈ ਆਪਣੇ ਕੋਲ, ਜਿੱਦਾਂ ਕੋਈ ਮਰਜ਼ੀ ਬਹਿ ਜੇ ਥੱਲੇ, ਕਿਤੇ ਸ਼ਾਹੀ ਵਾਲਾ ਇਦਾਂ ਨਹੀਂ ਬੈਂਦੀ, ਨਹੀਂ ਬਹਿਣ ਦਿੰਦੀ ਆ ਜਿੱਦਾਂ ਇਹ ਬਹਿਣ ਦਿੰਦੀ, ਠੀਕ ਆ।
ਠੀਕ ਆ। ਤੇ ਇਹਦੇ ਮਗਰ
ਵੱਛੀ ਵੀਹ ਲੀਟਰ ਦੁੱਧ ਨੇ ਚਵਾਇਆ ਸ਼ਾਹੀ ਵਾਲ ਨੇ।
ਇਹਦੇ ਮਗਰ ਵੱਛੀ ਪੂਰੀ ਕਮਾਲ ਦੀ ਆ, ਬੜੀ ਸੋਹਣੀ ਵੱਛੀ ਜਰਸੀ ਆ ਗਈ ਇਹਦੇ ਮਗਰ।
ਵੱਛੀ ਵੀ ਵੇਖੋ ਕਿਹੜੇ ਬਰੀਡ ਦੀ ਦਿੱਤੀ ਹੈ। ਹਾਂ ਹਾਂ, ਵੇਖੋ ਵੱਛੀ।
ਆਹ ਦੇਖ ਸਕਦੇ ਜੀ, ਚੰਗੇ ਟੀਕੇ ਦੀ ਜਰਸੀ ਵੱਛੀ ਆ ਗਈ ਇਹਦੇ ਮਗਰ। ਕਿੰਨਾ ਦੁੱਧ ਕੱਢੀ ਜਾਊਗੀ ਇਹ?
ਹਰਪ੍ਰੀਤ, ਵੱਛੀ ਨੂੰ ਅਠਾਰਾਂ ਵੀਹ ਲੀਟਰ, ਕਿਉਂਕਿ ਇਹ ਗਰਮੀ ਦੇ ਰਾਜੇ ਆ।
ਹਾਂਜੀ ਹਾਂਜੀ।
ਜਿਵੇਂ ਗਰਮੀ ਦੇ ਵਿੱਚ ਇਹ ਦੁੱਧ ਵਾਲੀਆਂ ਰਾਣੀਆਂ ਰਾਜੇ ਆ ਗਰਮੀ ਦੀਆਂ, ਇਹਨਾਂ ਨੂੰ ਗਰਮੀ ਦੇ ਵਿੱਚ ਕੋਈ ਨਹੀਂ ਤੇ ਗਰਮੀ ਪੈਣੀ ਜਾਂ ਨਹੀਂ ਪੈਣੀ।
ਅੱਛਾ। ਠੀਕ ਆ।
ਵੱਛੀ ਕੋਈ ਸੇਵਾ ਵਾਲਾ ਲੈ ਗਿਆ ਤੇ ਅਠਾਰਾਂ ਵੀ ਚਵਾ ਦੂ ਤੇ ਵੀਹ ਵੀਹ ਲੀਟਰ ਵੀ ਚਵਾ ਦੂ।
ਅੱਛਾ।
ਵੱਡੀ ਗਾਂ ਕਿਹੜੀ ਛੋਟੀ ਆ।
ਹਾਂਜੀ ਹਾਂਜੀ।
ਹਾਂਜੀ, ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ।
ਤੇ ਮੁੱਲ ਇਹਦਾ ਉਦਣ ਵਾਲਾ ਹਿਸਾਬ ਕਰੀਏ ਹੁਣ ਫਿਰ, ਜਾਂਦੀ ਹੈ ਜਿਸ ਤਰ੍ਹਾਂ ਉਦਣ ਤੋਂ ਹੀ।
ਹਰਪ੍ਰੀਤ, ਵੱਛੀ ਸੱਤਰ ਪਝੱਤਰ ਹਜ਼ਾਰ ਦੀ ਆ, ਕਿਉਂਕਿ ਕੱਦ ਬੁੱਤ ਵਾਲੀ ਆ, ਥਣ ਭਾਂਡੇ ਵਾਲੀ ਆ।
ਹਾਂ ਹਾਂਜੀ।
ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਆਉਣ ਦੋ ਹੋਰ ਥੱਲੇ।
ਕੋਈ ਨਹੀਂ, ਦੇ ਦਾਂਗੇ ਹਰਪ੍ਰੀਤ, ਜਿੰਨੇ ਦੀ ਤੁਸੀਂ ਆਖੋ।
ਕਿੰਨੇ ਦੀ? ਆਪ ਹੀ ਕਰ ਦੋ।
ਪੰਜ ਹਜ਼ਾਰ ਹੀ ਡਾ ਦਿਓ, ਸੱਠ ਦੀ ਦੇ ਦਾਂਗਾ।
ਅੱਛਾ, ਹੋਰ ਆਉਣ ਦੋ ਥੱਲੇ।
ਹੋਰ ਦੇ ਦਿਆਂਗੇ ਹਰਪ੍ਰੀਤ ਜੀ,
ਦੋ ਕਰ ਦਈਏ।
ਪੰਜ ਹੀ ਜਾਣ ਦੋ, ਪਚਵੰਜਾ ਹਜ਼ਾਰ ਦੀ ਹਾਂ ਨਾ, ਦੋ ਸੌ ਰੁਪਈਆ ਛੂਟ।
ਅੱਛਾ, ਪੰਜ। ਅੱਛਾ, ਠੀਕ ਹੈ।
ਪਰ ਐਸ ਜਾਤ ਇੰਨੀ ਵਧੀਆ ਠੰਡੀ ਧੀਰੀ ਨਹੀਂ ਲੱਭਦੀ, ਜਦੋਂ ਆਪਾਂ ਲੱਭਣ ਤੁਰੀਏ ਨਾ, ਕਿਤੇ ਕਿਤੇ ਡੰਗਰ ਚੰਗਾ ਲੱਭਦਾ, ਕਿਤੇ ਕਿਤੇ ਮੈਂ ਦਵਾਈ ਦਿੰਦਾ ਕਿਤੇ ਕਿਤੇ ਤੇ, ਪਰ ਜਦੋਂ ਕਿਤੇ ਲਿਆਉਂਦੇ ਫਿਰ ਹੀਰੇ ਹੀ ਲਿਆਉਂਦੇ ਆ।
ਹਾਂਜੀ, ਠੀਕ ਆ। ਠੀਕ ਆ।
ਹਾਂਜੀ, ਪਚਵੰਜਾ ਹਜ਼ਾਰ ਦੀ ਹਾਂ ਨਾ ਹਰਪ੍ਰੀਤ ਜੀ।
ਇਹ ਪਚਵੰਜਾ ਹਜ਼ਾਰ ਦੀ ਦੇ ਦੇਣੀ ਪੁੜੇ ਇਹਦੇ ਵੀ ਆਪਾਂ ਦੇਖ ਸਕਦੇ ਹਲੇ ਉਤਰਾ ਹੀ ਆ।
ਹਾਂ, ਮੈਂ ਕਿਹਾ ਅਜੇ ਡੇਢ ਚਵਾਈ ਹੋਈ ਆ।
ਠੀਕ ਆ।
ਹਾਂ, ਬੱਛੀ ਵੀਹ ਲੀਟਰ ਦੁੱਧ ਕੁਛ ਵੀ ਨਹੀਂ ਆਂਦਾ, ਜਦੋਂ ਲੱਪਾ ਛੱਪਾ ਪੁੱਟ ਕੇ ਵੀਹ ਲੀਟਰ ਦੁੱਧ ਚਵਾ ਦੂ, ਜਦੋਂ ਦਾ ਥਣ ਲੱਗਾ, ਕੋਈ ਭੂਰ ਨਹੀਂ ਕੋਈ ਛੱਟਾ ਨਹੀਂ।
ਠੀਕ ਹੈ ਜੀ। ਬਾਕੀ ਆਹ ਬੱਚਾ ਤੇ ਨਾੜੂ ਜਿਹੜਾ ਇਹਦਾ ਨਾਲ ਦੇਖ ਸਕਦੇ ਤਾਜ਼ਾ। ਤੇ ਆਹ ਜਿਹੜੀ ਗਾਂ ਵਾ ਇਹਦੇ ਇਹਦੇ ਮਗਰ ਵੱਛੀ ਜੇ, ਇਹਦੇ ਮਗਰ ਵੀ ਵੱਛੀ, ਪਲੀ ਪਲੋਸੀ, ਦੁੱਧ ਚੰਗਾ ਛੱਡਿਆ ਬੱਚੇ।
ਵੱਛੀ ਹਰਪ੍ਰੀਤ ਜੀ ਇਹਦੇ ਮਗਰ ਵੀਹ ਦਿਨ ਹੋ ਗਏ ਸੂਈ ਨੂੰ, ਦੁੱਧ ਤੇ ਚੜ ਗਈ ਆ, ਪਰ ਸੇਵਾ ਉੱਥੇ ਵੀ ਘੱਟ ਸੀ।
ਅੱਛਾ,
ਵੱਛੀ ਵੀਹ ਲੀਟਰ ਦੁੱਧ ਇਹ ਵੀ ਚਵਾ ਜੂਗੀ।
ਕਿੰਨਾ ਹੋਣੇ ਇਹਦੇ ਕੋਲ
ਮੌਕੇ ਦਾ ਸੋਲਾਂ ਲੀਟਰ ਕੰਡੇ ਤੇ ਚਾੜ ਕੇ ਦਵਾਂਗੇ, ਸੋਲਾਂ ਲੀਟਰ ਕੰਡੇ ਤੇ ਚਾੜ ਕੇ ਦਵਾਂਗੇ।
ਤਿਆਰ ਜਿਹੜਾ ਜਿਹੜਾ ਕਿ ਜਿਸ ਤਰ੍ਹਾਂ ਮਰਜ਼ੀ ਚਵਾਈ ਕਰ ਲੇ ਤੇ ਭਾਵੇਂ ਕੋਈ ਕੰਡਾ ਆਪਣਾ ਲੈ ਆਵੇ।
ਆ ਤੇ ਇੱਕ ਗੱਲ ਮੇਰਾ ਬਾਪੂ ਆਂਦਾ ਹੁੰਦਾ ਸੀ, ਮੈਨੂੰ ਹਜੇ ਵੀ ਗੱਲ ਚੇਤੇ ਆ, ਜਦੋਂ ਨਵਾਂ ਨਵਾਂ ਕੰਮ ਕਰਦਾ ਹੁੰਦਾ ਨਾ, ਹੁਣ ਲੋਕੀ ਕੰਮ ਕਰਦੇ ਆ ਗਾਵਾਂ ਦਾ ਜਾਂ ਮੱਝਾਂ ਦਾ, ਉਹ ਪਿੱਛੇ ਬੋਲਦਾਂ ਦਾ ਵੀ ਕੰਮ ਚੱਲਦਾ, ਵਪਾਰ ਚੱਲਦਾ ਸੀ।
ਅੱਛਾ। ਹਾਂਜੀ ਹਾਂਜੀ।
ਤੇ ਡੈਡੀ ਨੇ ਆਣ ਕੇ ਗੱਲ ਕਰਨੀ, ਕਹਿੰਦਾ ਹੁੰਦਾ ਸੀ ਤੇ ਕਿਤੇ ਡੰਗਰ ਲੈਣ ਜਾਈਏ ਨਾ ਤੇ ਝੁੰਗਾ ਡੰਗਰ ਦਰਿਆਓਂ ਪਾਰ ਚੁੱਕਦਾ ਹੋਵੇ ਨਾ, ਉੱਥੇ ਜਾਣ ਦੀ ਲੋੜ ਨਹੀਂ, ਆਪ ਸੌਦਾ ਕਰ ਲਈਦਾ।
ਹਾਂਜੀ। ਹਾਂਜੀ। ਅੱਛਾ।
ਝੁੰਗਾ ਡੰਗਰ ਕਦੇ ਧੋਖਾ ਨਹੀਂ ਦਿੰਦਾ।
ਅੱਛਾ।
ਆ ਕਰਮਾਂ ਵਾਲਾ ਡੰਗਰ ਮੰਨਿਆ ਜਾਂਦਾ, ਕਰਮਾਂ ਵਾਲੀ ਗਾਂ ਝੁੰਗੀ ਗਾਂ ਆ।
ਠੀਕ ਆ। ਬਿਲਕੁਲ ਛੋਟੇ ਛੋਟੇ ਸਿੰਗ ਆ, ਮਤਲਬ ਨਿੱਕੇ ਜਿਹੇ ਨਾ ਮਾਤਰਿਆ ਤੇ ਹੈ ਵੀ ਜਿਹੜੇ ਆ ਝੁੰਗੇ ਮੁੜੇ ਆ ਅੱਗੇ ਥਾਨ ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਤੇ ਵੀ ਲਾਗੇ ਤੋਂ।
ਆ ਹਰਪ੍ਰੀਤ ਜੀ, ਕਰਮਾਂ ਵਾਲਾ ਡੰਗਰ ਹੁੰਦਾ, ਕਰਮਾਂ ਵਾਲਾ।
ਆਹ ਦੇਖ, ਸੋਲਾਂ ਲੀਟਰ ਹੁਣ ਜਿਹੜਾ ਦੁੱਧ ਤਿਆਰ ਹੈ ਇਹਦੇ ਕੋਲ ਕਹਿੰਦੇ।
ਆ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਬਹਿ ਜਾ ਥੱਲੇ। ਹਰਪ੍ਰੀਤ, ਇਹ ਕਰਮਾਂ ਵਾਲੀਆਂ ਰੱਬ ਦੇ ਦਿੱਤਾ ਸਾਰਾ ਕੁਝ ਆ, ਇਹ ਇੱਥੋਂ ਹੀ ਮਿਲਣੀਆਂ ਆ।
ਆਹ ਦੇਖ ਸਕਦੇ ਹੈਗੀ ਕ੍ਰੋਸ 'ਚ। ਠੀਕ ਆ।
ਇੰਨੀਆਂ ਠੰਡੀਆਂ ਵਛੀਆਂ ਨਹੀਂ ਲੱਭਦੀਆਂ, ਅਠਾਰਾਂ ਅਠਾਰਾਂ ਵੀਹ ਵੀਹ ਲੀਟਰ ਵਾਲੀਆਂ, ਉਹ ਵੀ ਝੁੰਗੀਆਂ।
ਠੀਕ ਜੀ।
ਲੋਕੀ ਕਹਿੰਦੇ ਤੇ ਕੋਲ ਨਹੀਂ ਜਾਣਾ ਚਾਹੀਦਾ, ਦਰਿਆ ਉਰੇ ਸੌਦਾ ਹੋ ਜਾਣਾ ਚਾਹੀਦਾ।
ਇਹ ਹੈ ਇਧਰ ਆ, ਇੱਧਰ ਹੀ ਆ, ਚਲੋ ਦਰਿਆ ਦੇ ਕੰਢੇ ਤੇ ਹੀ ਆ।
ਥਣ ਬੜਾ ਕਮਾਲ ਦਾ ਲੱਗਾ, ਵੇਖੋ ਪੀੜੀ ਦੇ ਪਾਵੇਂ ਵਰਗੇ ਥਣ ਚਮੇ ਆ।
ਠੀਕ ਆ।
ਇਹ ਲੋਕਾਂ ਵਾਲੇ ਅਸਲ ਕਹਿੰਦੇ ਸੁੰਬਾ ਥਣ ਆ ਇਹਨੂੰ। ਆ ਜਾਓ ਮਾੜਾ ਜਿਹਾ ਵਿਖਾਓ ਸੁੰਬਾ ਥਣ, ਇਹਨੂੰ ਕਹਿੰਦੇ ਤੇ ਸੁੰਬਾ।
ਠੀਕ ਜੀ।
ਭਾਵੇਂ ਲੋਹੇ ਦੇ ਪਲੇਟ ਚ ਕਿੱਲ ਠੋਕ ਦਿਓ, ਵੇਖੋ।
ਠੀਕ ਜੀ।
ਹਾਂ
ਤੇ ਬਾਕੀ ਨਿੱਗਰ ਬਹਾਨੇ ਦੀ ਆ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਇਹ ਆ ਵੀ ਸਾਂਭੀ ਥੋੜੀ ਜਿਹੀ ਘੱਟ ਆ ਕਿਸੇ ਨੇ ਤੇ ਇਹ ਚੰਗੀ ਸਾਂਭ ਵਾਲੀ।
ਹਰਪ੍ਰੀਤ ਜਿੱਥੋਂ ਆਈ ਹੈ ਨਾ, ਉੱਥੇ ਉੱਕੀ ਸੇਵਾ ਹੀ ਨਹੀਂ।
ਅੱਛਾ।
ਉਹ ਉਹਨਾਂ ਨੇ ਇਹਨੂੰ ਅਠਾਰਾਂ ਕਿਲੋ ਦੁੱਧ ਆਖਿਆ, ਅਸੀਂ ਦੋ ਕਿਲੋ ਘੱਟ ਦੱਸਣ ਦੇ ਆ।
ਅੱਛਾ।
ਕੋਈ ਭੈਣ ਭਰਾ ਨੇ ਦੂਰੋਂ ਆਉਣਾ, ਨੇੜੇ ਆਉਣਾ, ਕਿਸੇ ਨੂੰ ਮਾਸਾ ਵੀ ਫਰਕ ਨਾ ਪਵੇ।
ਅੱਛਾ।
ਪੱਚੀ ਥੱਲੇ ਦੁੱਧ ਅਠਾਰਾਂ ਲੀਟਰ ਹੀ ਆ, ਪਰ ਜੇ ਕੋਈ ਸੇਵਾ ਵਾਲੇ ਥਾਂ ਸੁੱਕੀ ਤੂੜੀ ਦੇ ਅਠਾਰਾਂ ਕਿਲੋ ਦੁੱਧ ਆ, ਸੇਵਾ ਵਾਲੇ ਤੇ ਘਰ ਚਲ ਗਈ ਤੇ ਵੱਛੀ ਵੀਹ ਮਿੰਟ ਪਾ ਦੂ ਕੋਈ।
ਅੱਛਾ। ਅੱਛਾ। ਤੇ ਮੁੱਲ ਇਹਦਾ
ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ, ਜਿੰਨੇ ਦੀ ਆਖੋਗੇ।
ਜੇ ਅੱਜ ਜੇ ਅੱਜ ਹੀ ਕਰੀਏ ਕਿ ਵੀ?
ਹਰਪ੍ਰੀਤ ਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਮੈਂ ਕਰਾਂ, ਪੈਂਹਠ ਹਜ਼ਾਰ ਦੀ ਹਾਂ ਨਾ ਵੱਛੀ ਦੇ ਦਾਂਗੇ, ਕਰ ਦਾਂਗੇ ਜਿੰਨੇ ਤੁਸੀਂ ਆਖੋਗੇ ਕਰ ਦਾਂਗੇ।
ਹਾਂਜੀ। ਨਹੀਂ ਕਰ ਦਈਏ ਮਾਨਤਾ ਨਾ। ਕਿੰਨੇ ਦੀ?
ਵੱਛੀ ਪੈਂਹਠ ਹਜ਼ਾਰ ਦੀ ਆ, ਜੇ ਮਾਰਕੀਟ ਡਾਊਨ ਆ ਤਾਂ ਡਾਊਨ ਹੀ ਆ, ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ।
ਕਰ ਦੋ, ਆਪ ਹੀ ਕਰ ਦੋ।
ਦਸ ਹਜ਼ਾਰ ਡਾਊਨ ਦੱਸਿਆ ਸੀ, ਦਸ ਕਰ ਦੋ, ਪਚਵੰਜਾ ਦੀ ਦੇ ਦਾਂਗੇ।
ਅੱਛਾ, ਸਿੱਧਾ ਦਸ ਹੀ ਢਾ ਦੇਣਾ ਆ।
ਮੈਂ ਕਿਹਾ ਦਸ ਹੀ ਜਾਣ ਦੋ, ਦਸ ਹਜ਼ਾਰ ਮਾਰਕੀਟ ਡਾਊਨ ਆ, ਪਰ ਦੱਸਣਾ ਪੈਂਦਾ ਭੈਣ ਭਰਾਵਾਂ ਨੂੰ ਮਾਲ ਇੰਨੇ ਦਾ ਜੋ।
ਅੱਛਾ। ਅੱਛਾ, ਪਚਵੰਜਾ ਦੇ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ ਹਰਪ੍ਰੀਤ ਜੀ। ਹਾਂਜੀ ਕਰ ਦਾਂਗੇ, ਕਰ ਦਿਓ
ਕੁਛ ਛੋਟ ਹੋਰ ਕਰ ਦਈਏ? ਇੱਕੋ ਗੱਲ ਕਰ ਦਈਏ ਫਿਰ ਪੂਰੇ ਬਵੰਜਾ ਦੀ।
ਹਰਪ੍ਰੀਤ ਜੀ, ਤੁਹਾਂ ਕਹਿ ਤਾਂ ਦੇ ਦਾਂਗੇ ਬਵੰਜਾ ਹਜ਼ਾਰ ਦੀ ਹਾਂ ਨਾ।
ਅੱਛਾ, ਤੇ ਸੋਲਾਂ ਲੀਟਰ ਦੁੱਧ ਘਰੋਂ ਚਵਾ ਕੇ।
ਹਾਂਜੀ ਸੌ ਰੁਪਈਆ ਛੱਡਾਂਗੇ, ਸੋਲਾਂ ਲੀਟਰ ਦੁੱਧ ਬਣਾ ਕੇ ਦੇਵਾਂਗੇ ਮਗਰ ਵੱਛੀ।
ਠੀਕ ਹੈ ਜੀ। ਤੇ ਆਹ ਗਾਂ ਗੱਭਣ ਆ ਗਈ ਆ, ਇਹ ਵੀ ਝੁੰਗੀ ਆ, ਇਹਦੇ ਵੀ ਸਿੰਗ ਉਹੋ ਜਿਹੀ ਆ।
ਹਾਂਜੀ
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਜੀ ਪਹਿਲਣ ਵੈੜ ਆ, ਪਹਿਲਣ ਵੈੜ, ਪਰ ਕਮਾਲ ਦਾ ਹੀ ਥਣ ਪਹਿਲਣ ਨੂੰ ਇਹੋ ਜਿਹਾ ਲਾ ਛੱਡਿਆ।
ਅੱਛਾ, ਇਹਦਾ ਪਹਿਲਾ ਸੂਆ ਆ। ਠੀਕ ਆ। ਠੀਕ ਆ।
ਦਿਨ ਲੈ ਜੂ ਚਾਰ ਪੰਜ ਲੈ ਜੇ ਹਨਾ, ਪਰ ਬਣ ਬਣ ਕਮਲੀ ਹੋ ਜੂ ਵੱਛੀ, ਪਲੀ ਜੁੜੀ ਗੋਲਾ ਵੈੜ ਆ।
ਠੰਡੀ ਆ ਗਾਂ ਇਹ ਵੀ। ਠੀਕ ਆ। ਦੁੱਧ ਕਿੰਨਾ ਕੁ ਕੱਢੀ ਜਾਊਗੀ?
ਪੰਦਰਾਂ ਲੀਟਰ ਦੁੱਧ ਗਰੰਟੀ ਨਾਲ ਦੇ ਦੂ ਵੱਛੀ, ਕਿਉਂਕਿ ਲਹੂ ਨੇ ਦੁੱਧ ਦੇਣਾ ਹਰਪ੍ਰੀਤ ਜੀ, ਲਹੂ ਵਾਲੀ ਵੱਛੀ ਆ।
ਤੋਰੋ ਹਾਂ ਫਿਰ। ਹਾਂਜੀ ਹਾਂਜੀ, ਤੋਰ ਦੋ ਫਿਰ ਇਹਨੂੰ ਵੀ।
ਹਾਂਜੀ
ਸਾਂਭੀ ਸੁੰਭੀ ਚੰਗੀ ਆ, ਨਿੱਗਰ ਆ ਪੂਰੀ ਇਹ ਵੀ। ਪੰਦਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ ਇਹ ਵੀ।
ਕਰਦੇ ਨਾ
ਥਣ ਜਿਹੜਾ ਇਹਦੇ ਕੋਲ ਵੀ ਬੜਾ ਕਮਾਲ ਦਾ ਆ।
ਹਰਪ੍ਰੀਤ ਜੀ, ਝੁੰਗਾ ਡੰਗਰ ਮੈਂ ਸਪੈਸ਼ਲ ਪਸੰਦ ਕਰਕੇ ਲਿਆਉਣਾ, ਭੈਣ ਭਰਾ ਬੜਾ ਪਸੰਦ ਕਰਦੇ, ਬੜਾ ਕਰਮਾਂ ਵਾਲਾ ਡੰਗਰ ਹੁੰਦਾ।
ਠੀਕ ਆ।
ਇਹ ਜਿਹਨੂੰ ਪਤਾ ਉਹ ਹੀ ਜਾਣਦਾ ਆ। ਬਹੁਤ ਕਰਮਾਂ ਵਾਲੀ ਵੱਛੀ ਆ।
ਆਹ ਦੇਖ ਸਕਦੇ ਰਾਜੀ ਆ ਪੂਰੀ ਸਰੀਰੋਂ ਇਹ ਵੀ। ਤੇ ਆ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ।
ਕਮਾਲ ਦਾ ਥਣ ਲੱਗਾ, ਪਹਿਲੇ ਨਾਲੋਂ ਥਣ ਇਦਾਂ ਦਾ ਕਿੱਥੇ ਹੁੰਦੇ ਆ ਹਰਪ੍ਰੀਤ ਜੀ।
ਆਹ ਦੇਖ ਸਕਦੇ ਜੀ।
ਹਾਂ, ਪਹਿਲੇ ਨਾਲੋਂ ਥਣ ਇਦਾਂ ਦੇ ਨਸਲ ਵਾਲੀਆਂ ਗਾਵਾਂ ਨੂੰ ਹੁੰਦੇ ਆ।
ਬਾਕੀ ਭਲਾ ਭੁਲਾ ਦਈਆਂ ਪੈਣ ਹਵਾਨੇ ਤੇ, ਤੇ ਉਸ ਤਰ੍ਹਾਂ ਕਈ ਵਾਰੀ ਡਰ ਜਾਂਦਾ ਪਸ਼ੂ। ਹੈਗੀ ਜਰਸੀ ਕ੍ਰੋਸ ਚ ਹੀ ਹੈ ਵੀ। ਸਾਰੀਆਂ ਗਰਮੀਆਂ ਵਾਲੀਆਂ ਗਾਵਾਂ ਹੀ ਅੱਜ ਵੀ।
ਹਰਪ੍ਰੀਤ ਜੀ, ਗਰਮੀ ਬੜੀ ਪੈਂਦੀ ਆ, ਭੈਣ ਭਰਾ ਨੂੰ ਮਾਲ ਉਹੋ ਜਿਹਾ ਲਿਆ ਕੇ ਦਿਓ ਜਿਹੋ ਜਿਹਾ ਸੀਜ਼ਨ ਆ।
ਹਾਂਜੀ। ਤੇ ਇਹਦਾ ਮੁੱਲ ਫਿਰ ਵੀਰ ਜੀ?
ਹਰਪ੍ਰੀਤ ਜੀ, ਇਹ ਜਿਹਨੂੰ ਨਖਰਾ ਕਹਿੰਦੇ ਨਾ, ਨਖਰਾ, ਉਹ ਕਬੂਤਰੀ ਆ, ਬਾਜ ਦਾ ਬੱਚਾ ਵੱਛੀ ਆ।
ਹਾਂਜੀ। ਠੀਕ ਆ।
ਇਹਦਾ ਮੁੱਲ ਤੁਸੀਂ ਜਿੰਨਾ ਕਹੋਗੇ ਕਰ ਦਾਂਗੇ, ਦੱਸੋ ਕਿੰਨੇ ਦੀ ਦੇ ਦਈਏ?
ਆਪ ਹੀ ਕਰ ਦੋਗੇ?
ਪੂਰੇ ਪੰਜਾਹ ਹਜ਼ਾਰ ਦੀ ਹਰਪ੍ਰੀਤ ਜੀ।
ਤੁਹਾਡੀ ਚਲੋ ਸਾਂਭਣੀ ਸੁੰਭਣੀ ਕਿਸੇ ਨੇ ਥੋੜਾ ਹੋਰ ਮਨ ਕਰ ਦਈਏ।
ਦੋ ਚਾਰ ਦਿਨ ਹੀ ਖੜਦੇ, ਜ਼ਿਆਦਾ ਚਿਰ ਨਹੀਂ ਖੜਦੇ,
ਹਾਂਜੀ ਹਾਂਜੀ, ਕੋ ਬੋਰੀ ਬੋਰੀ ਜੋਗੇ ਛੱਡ ਦਈਏ, ਟ੍ਰਾਂਜੈਕਸ਼ਨ ਪਾਉਣੀ ਜਾ ਕੇ।
ਛੱਡ ਦਾਂਗੇ। ਗੱਲ ਇੱਕੋ ਹੀ ਕਰੀ ਹਰਪ੍ਰੀਤ ਜੀ, ਵਾਰੀਆਂ ਵੂਰੀਆਂ ਦਾ ਖਹਿੜਾ ਛੱਡੀਏ, ਪੰਤਾਲੀ ਹਜ਼ਾਰ ਦੀ ਹਾਂ ਨਾ, ਸੌਦੇ ਵਾਲੇ ਪਾਸੇ ਕੋਈ ਵੀਰ ਨਾ ਪਾਏ, ਮੁੱਲ ਬਿਲਕੁਲ ਫਿਕਸ ਕੀਤੇ ਮੈਂ।
ਇੱਕੋ ਹੀ। ਹਾਂਜੀ। ਅੱਛਾ। ਠੀਕ ਹੈ ਜੀ।
ਹਾਂਜੀ
ਠੀਕ ਹੈ, ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜੀ।
ਹਰਪ੍ਰੀਤ ਜੀ, ਤਿੰਨ ਗਾਵਾਂ ਸੂਈਆਂ ਆਹ, ਦੋਵੇਂ ਤਾਜ਼ੀਆਂ ਸੂਈਆਂ, ਇਹ ਸ਼ਾਮਾਂ ਦੀ ਸੂਈ ਆ, ਰਾਤ ਬਾਰਾਂ ਵਜੇ ਸੂਈ ਆ।
ਹਾਂਜੀ। ਠੀਕ ਹੈ।
ਥਣ ਭਾਂਡੇ ਦੀ ਸਾਡੀ ਗਰੰਟੀ ਹੋਊਗੀ, ਥਣਾਂ ਦੀ ਸਾਡੀ ਗਰੰਟੀ ਹੋਊਗੀ ਹਜੇ ਵੀ, ਪਰ ਇਹ ਮੌਕੇ ਤੇ ਖਾਲੀ ਨਹੀਂ ਹੋਣੀਆਂ।
ਅੱਛਾ। ਹਾਂਜੀ।
ਆਹ ਵੱਛੀ ਕੋਈ ਚੱਲ ਡੰਗ ਵੀ ਚੋ ਕੇ ਖੜੇ ਸਾਡੇ ਤਸੱਲੀ ਕਰਕੇ।
ਤੇ ਬਾਕੀ ਤਸੱਲੀ ਕੋਈ ਕਰਕੇ ਖੜੇ ਹਨਾ। ਠੀਕ ਜੀ।